ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਸਤਾਰਾਂ। ਸਵੇਰ ਦੇ ਪੰਜ ਵਜੇ ਤੋਂ ਜਾਗਦਾ ਅਮਨ ਆਪਣੇ ਹੋਸਟਲ ਦੇ ਕਮਰੇ ਅੰਦਰ ਲੈਪਟਾਪ ਖੋਲ੍ਹੀ ਬੈਠਾ ਸੀ। ਉਸ ਦੇ ਸਾਹਮਣੇ ਪਿਆ ਮੇਜ਼ ਅਤੇ ਕਮਰੇ ਅੰਦਰਲਾ ਬੈੱਡ ਪੂਰੀ ਤਰ੍ਹਾਂ ਕਾਗਜ਼ ਪੱਤਰਾਂ ਨਾਲ ਭਰਿਆ ਪਿਆ ਸੀ। ਲਗਭਗ ਦੋ ਸਾਲਾਂ ਤੋਂ ਉਹ ਮਾਲਵੇ ਦੇ ਉਹਨਾਂ ਪਿੰਡਾਂ ਵਿੱਚ ਘੁੰਮਦਾ ਰਿਹਾ ਜਿੱਥੇ ਕਿਤੇ ਵੀ ਕੈਂਸਰ ਦੀ ਬਿਮਾਰੀ ਨਾਲ ਹੋਈ ਮੌਤ ਬਾਰੇ ਉਸ ਨੂੰ ਪਤਾ ਲੱਗਿਆ। ਮਾਲਵੇ ਦੇ ਪਿੰਡਾਂ ਵਿੱਚ ਹੋ ਰਹੀਆਂ ਮੌਤਾਂ ਦੇ ਕਾਰਨਾਂ ਦੀ ਤਫਤੀਸ਼, ਇਹ ਸੀ ਅਮਨ ਦੇ ਪ੍ਰੋਜੈਕਟ ਦਾ ਸਬਜੈਕਟ। ਆਪਣੇ ਅਧਿਐਨ ਲਈ ਉਸਨੇ ਮਾਲਵੇ ਦੇ ਚਾਰ ਹਾਈ ਰਿਸਕ ਵਾਲੇ ਜ਼ਿਲ੍ਹੇ ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ ਤੇ ਮਾਨਸਾ ਚੁਣੇ। ਇਸੇ ਤਰ੍ਹਾਂ ਹੀ ਚਾਰ ਜ਼ਿਲ੍ਹੇ ਸੰਗਰੂਰ, ਬਰਨਾਲਾ, ਮੋਗਾ ਅਤੇ ਫਿਰੋਜ਼ਪੁਰ ਲੋ ਰਿਸਕ ਵਾਲੇ ਜ਼ਿਲ੍ਹੇ ਸਨ। ਇਹਨਾਂ ਅੱਠਾਂ ਜ਼ਿਲ੍ਹਿਆਂ ਵਿੱਚੋਂ ਬਰਾਬਰ ਬਰਾਬਰ ਦੇ ਤੀਹ ਬੱਤੀ ਪਿੰਡਾਂ ਨੂੰ ਕੇਂਦਰਿਤ ਕਰਕੇ ਅਮਨ ਨੇ ਆਪਣਾ ਕੰਮ ਸ਼ੁਰੂ ਕਰ ਇਹਨਾਂ ਸਭ ਪਿੰਡਾਂ ਵਿੱਚ ਕੈਂਸਰ ਨਾਲ ਹੋਈਆਂ ਮੌਤਾਂ ਦੇ ਸਾਰੇ ਅੰਕੜੇ ਤੇ ਤੱਥ ਇਕੱਠੇ ਕੀਤੇ। ਅਧਿਐਨ ਵਾਲੇ ਪਿੰਡਾਂ ਦੇ ਖੇਤਾਂ ਵਿੱਚ ਜਿੱਥੇ ਕਪਾਹ ਜਾਂ ਨਰਮਾ ਬੀਜਿਆ ਜਾਂਦਾ ਸੀ, ਉੱਥੇ ਮੌਤਾਂ ਦੀ ਗਿਣਤੀ ਦੂਜੀਆਂ ਥਾਵਾਂ ਨਾਲੋਂ ਜ਼ਿਆਦਾ ਨਿਕਲੀ। ਕਪਾਹ ਤੇ ਨਰਮੇ ਦੀ ਫਸਲ ਉੱਤੇ ਕੀਤੇ ਜਾਂਦੇ ਕੀਟਨਾਸ਼ਕਾਂ ਦੇ ਛਿੜਕਾਅ ਤੇ ਬਹੁਤ ਜ਼ਿਆਦਾ ਰਸਾਇਣਕ ਖਾਦਾਂ ਦੀ ਵਰਤੋਂ ਕਾਰਨ ਕਿਹੜੀਆਂ-ਕਿਹੜੀਆਂ ਚੀਜ਼ਾਂ ਪ੍ਰਭਾਵਿਤ ਹੋਈਆਂ ਹਨ, ਇਸ ਤੱਥ ਨੂੰ ਜਾਣਨ ਲਈ ਉਸਨੇ ਉਹਨਾਂ ਖੇਤਾਂ ਦੀ ਮਿੱਟੀ, ਨਲਕਿਆਂ ਤੇ ਨਹਿਰਾਂ ਦਾ ਪੀਣ ਵਾਲਾ ਪਾਣੀ, ਗਊਆਂ ਮੱਝਾਂ ਦਾ ਦੁੱਧ, ਸਬਜ਼ੀਆਂ ਤੇ ਪਸ਼ੂਆਂ ਦੇ ਖਾਣ ਵਾਲੇ ਚਾਰੇ ਦੇ ਸੈਂਪਲ ਇਕੱਠੇ ਕੀਤੇ। ਇਸੇ ਤਰ੍ਹਾਂ ਹੀ ਸੈਂਪਲ ਉਸਨੇ ਉਹਨਾਂ ਪਿੰਡਾਂ ਵਿੱਚੋਂ ਵੀ ਲਏ ਜਿੱਥੇ ਨਰਮਾ ਜਾਂ ਕਪਾਹ ਨਹੀਂ, ਸਗੋਂ ਕਣਕ ਜਾਂ ਝੋਨਾ ਬੀਜਿਆ ਜਾਂਦਾ ਸੀ। ਪਿਛਲੇ ਤਿੰਨ ਦਿਨਾਂ ਤੋਂ ਆਪਣੇ ਉਸ ਸਭ ਕਾਸੇ ਨੂੰ ਤਰਤੀਬ ਦੇ ਅਮਨ ਆਪਣੀ ਪ੍ਰੋਜੈਕਟ ਰਿਪੋਰਟ ਦਾ ਕੱਚਾ ਡਰਾਫਟ ਤਿਆਰ ਕਰ ਰਿਹਾ ਸੀ। ਉਹ ਡਰਾਫਟ ਉਸਨੇ ਉਸੇ ਦਿਨ ਸਾਢੇ ਦਸ ਵਜੇ ਆਪਣੇ ਗਾਈਡ ਨਾਲ ਡਿਸਕਸ ਕਰਨਾ ਸੀ। ਲੈਪਟਾਪ ਉੱਤੇ ਲਗਾਤਾਰ ਕਈ ਘੰਟੇ ਕੰਮ ਕਰਦੇ ਰਹਿਣ ਕਾਰਨ ਜਦੋਂ ਉਸਦੇ ਦਿਮਾਗ ਨੇ ਕੰਮ ਕਰਨੋਂ ਨਾਂਹ ਕਰ ਦਿੱਤੀ ਤਾਂ ਲੈਪਟਾਪ ਨੂੰ ਉਸੇ ਤਰ੍ਹਾਂ ਖੁੱਲ੍ਹਾ ਛੱਡ ਉਹ ਕਮਰੇ ਅੰਦਰੋਂ ਨਿਕਲ ਬਾਲਕੋਨੀ ਵਿੱਚ ਜਾ ਖੜਿਆ। ਸੂਰਜ ਨੇ ਉਸੇ ਸਮੇਂ ਹੀ ਆਪਣਾ ਚਿਹਰਾ ਦਿਖਾਇਆ। ਸਾਹਮਣੇ ਵਾਲੇ ਮੈਦਾਨ ਵਿੱਚ ਹਰੇ ਹਰੇ ਘਾਹ ਦੀ ਚਾਦਰ ਵਿਛੀ ਹੋਈ ਸੀ। ਸੂਰਜ ਦੀਆਂ ਤਿਰਛੀਆਂ ਕਿਰਨਾਂ ਘਾਹ ਉੱਤੇ ਪੈਣ ਕਾਰਨ ਰਾਤੀਂ ਪਈ ਤਰੇਲ ਦੇ ਤੁਪਕੇ ਨਿੱਕੇ ਨਿੱਕੇ ਮੋਤੀਆਂ ਵਾਂਗ ਚਮਕ ਰਹੇ ਸਨ। ਸਿਆਹ ਕਾਲੀ ਸੜਕ ਦੇ ਦੋਹੀਂ ਪਾਸੇ ਅਲੱਗ-ਅਲੱਗ ਕਿਸਮ ਦੇ ਦਰਖਤ ਖੜ੍ਹੇ ਸਨ। ਦਰਖਤਾਂ ਦੇ ਪੈਰਾਂ ਲਾਗਲੀਆਂ ਕਿਆਰੀਆਂ ਵਿੱਚ ਤਰੇਲ ਨਾਲ ਧੋਤੇ ਰੰਗ ਬਰੰਗੇ ਫੁੱਲਾਂ ਦੇ ਚਿਹਰੇ ਟਹਿਕਦੇ ਲੱਗੇ। ਨਵੰਬਰ ਮਹੀਨੇ ਦੇ ਅੰਤਲੇ ਦਿਨਾਂ ਦੀ ਹਲਕੀ ਹਲਕੀ ਹਵਾ ਦੇ ਰੁਮਕਣ ਤੇ ਉਹ ਇੱਕ ਦੂਜੇ ਨਾਲ ਟਕਰਾਉਂਦੇ ਤਾਂ ਮਸਤੀ ਕਰਦੇ ਲੱਗਦੇ। ਯੂਨੀਵਰਸਿਟੀ ਅੰਦਰਲੇ ਕੁਆਟਰਾਂ ਵਿੱਚ ਰਹਿੰਦੇ ਮੁਲਾਜ਼ਮਾਂ ਅਤੇ ਅਧਿਆਪਕਾਂ ਨੂੰ ਸੜਕ ਉੱਤੇ ਸੈਰ ਕਰਦੇ ਦੇਖ ਅਮਨ ਦਾ ਵੀ ਮਨ ਕੀਤਾ ਕਿ ਉਹ ਵੀ ਸਾਹਮਣੇ ਵਿਛੇ ਗਰਾਊਂਡ ਵਿੱਚ ਇੱਕ ਦੋ ਚੱਕਰ ਲਾ ਕੇ ਆਵੇ, ਪਰ ਕਮਰੇ ਅੰਦਰ ਖੁੱਲ੍ਹਾ ਛੱਡੇ ਲੈਪਟਾਪ ਦਾ ਖਿਆਲ ਆ ਜਾਣ ਤੇ ਉਹ ਕਾਹਲੀ ਨਾਲ ਅੰਦਰ ਚਲਿਆ ਗਿਆ। ਕਮਰੇ ਅੰਦਰ ਖਿਲਰੇ ਪਏ ਪੇਪਰਾਂ ਨੂੰ ਇਕੱਠੇ ਕਰ ਇੱਕ ਫੋਲਡਰ ਵਿੱਚ ਰੱਖ ਦਿੱਤਾ। ਜਦੋਂ ਆਪਣੇ ਲੈਪਟਾਪ ਨੂੰ ਬੰਦ ਕਰਨ ਲੱਗਿਆ ਤਾਂ ਅਚਾਨਕ ਉਸ ਦੀ ਨਜ਼ਰ ਮੇਲ ਬਾਕਸ ਤੇ ਜਾ ਅਟਕ ਗਈ। ਦੇਖੀਏ ਕੋਈ ਖਾਸ ਮੇਲ ਤਾਂ ਨਹੀਂ ਆਈ ਹੋਈ। ਪਿਛਲੇ ਕਈ ਦਿਨਾਂ ਤੋਂ ਉਸਨੇ ਆਪਣਾ ਮੇਲ ਬਾਕਸ ਨਹੀਂ ਸੀ ਖੋਲ੍ਹਿਆ। ਮੇਲ ਬਾਕਸ ਮੈਸੇਜ ਨਾਲ ਪੂਰੀ ਤਰ੍ਹਾਂ ਭਰਿਆ ਪਿਆ ਸੀ। ਜ਼ਿਆਦਾਤਰ ਮੈਸੇਜ ਸਮਾਨ ਵੇਚਣ ਵਾਲੀਆਂ ਕੰਪਨੀਆਂ ਦੇ ਤੇ ਕੁਝ ਉਸਦੇ ਬੈਂਕ ਅਕਾਊਂਟ ਨਾਲ ਸੰਬੰਧਿਤ ਸਨ। ਚਾਰ ਪੰਜ ਮੈਸੇਜ ਉਸਦੇ ਕੈਨੇਡਾ ਤੇ ਅਮਰੀਕਾ ਰਹਿੰਦੇ ਦੋਸਤਾਂ ਦੇ ਵੀ ਦਿਖਾਈ ਦਿੱਤੇ। ਜਦੋਂ ਉਹ ਫਾਲਤੂ ਮੈਸੇਜ ਡਿਲੀਟ ਕਰ ਰਿਹਾ ਸੀ ਤਾਂ ਸਾਹਮਣੇ ਆਈ ਹਰਮਨ ਦੀ ਇੱਕ ਮੇਲ ਨੂੰ ਦੇਖ ਮੈਸੇਜ ਡਿਲੀਟ ਕਰ ਰਿਹਾ ਉਸ ਦਾ ਹੱਥ ਅਚਾਨਕ ਹੀ ਰੁਕ ਗਿਆ। ਉਸ ਦਿਨ ਦੇ ਬਿਹੇਵੀਅਰ ਲਈ ਸੌਰੀ ਅਮਨ। ਉਸ ਦਿਨ ਬਹੁਤ ਸਮੇਂ ਬਾਅਦ ਬੀਅਰ ਪੀਤੀ ਹੋਣ ਕਾਰਨ ਛੇਤੀ ਹੀ ਸਿਰ ਘੁੰਮ ਗਿਆ। ਨਸ਼ੇ 'ਚ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕੀ ਕਰ ਰਹੀ ਹਾਂ। ਮਹੀਨਾ ਕੁ ਪਹਿਲਾਂ ਦੀ ਮੇਲ ਵਿਚਲੇ ਮੈਸੇਜ ਨੂੰ ਪੜ੍ਹ ਅਮਨ ਹਲਕਾ ਜਿਹਾ ਮੁਸਕਰਾਇਆ। ਲੈਪਟਾਪ ਬੰਦ ਕਰਨ ਤੋਂ ਪਹਿਲਾਂ ਅਮਨ ਦਾ ਮਨ ਕੀਤਾ ਕਿ ਉਹ ਹਰਮਨ ਦੀ ਮੇਲ ਦਾ ਜਵਾਬ ਦੇ ਦੇ, ਪਰ ਉਸਨੇ ਲੈਪਟਾਪ ਬੰਦ ਕਰ ਦਿੱਤਾ ਕਿਉਂਕਿ ਉਸ ਸਮੇਂ ਉਸਨੂੰ ਚਾਹ ਦੀ ਬਹੁਤ ਜ਼ਿਆਦਾ ਤਲਬ ਲੱਗੀ ਹੋਈ ਸੀ। ਕਮਰੇ ਦਾ ਦਰਵਾਜ਼ਾ ਬੰਦ ਕਰਕੇ ਉਹ ਹੋਸਟਲ ਦੀ ਮੈਸ ਵੱਲ ਨੂੰ ਚਲਾ ਗਿਆ। ਚਾਹ ਪੀਣ ਤੋਂ ਬਾਅਦ ਉਸਨੇ ਗਰਾਊਂਡ ਦਾ ਇੱਕ ਚੱਕਰ ਲਾਇਆ। ਜਦੋਂ ਦੁਬਾਰਾ ਆਪਣੇ ਕਮਰੇ ਅੰਦਰ ਆਇਆ ਤਾਂ ਉਸ ਸਮੇਂ ਸਵੇਰ ਦੇ ਸਾਢੇ ਅੱਠ ਵੱਜ ਰਹੇ ਸਨ। ਹੈਲੋ ਹਰਮਨ, ਕੀ ਹਾਲ ਆ? ਕਮਰੇ ਅੰਦਰ ਪਹੁੰਚ ਅਮਨ ਨੇ ਹਰਮਨ ਦਾ ਨੰਬਰ ਮਿਲਾ ਲਿਆ। ਹਾਏ ਅਮਨ, ਤੂੰ ਕਿਵੇਂ? ਮੇਰੀ ਮੇਲ ਪੜ੍ਹ ਲਈ ਲੱਗਦੀ ਹੈ, ਜਿਹੜਾ ਅੱਜ ਫੋਨ ਕਰਨ ਨੂੰ ਮਨ ਕਰ ਆਇਆ। ਪਿਛਲੇ ਦਿਨੀਂ ਕੰਮ ਵਿੱਚ ਰੁੱਝੇ ਹੋਣ ਕਾਰਨ ਟਾਈਮ ਹੀ ਨਹੀਂ ਮਿਲਿਆ ਅਜਿਹੇ ਫਾਲਤੂ ਕੰਮਾਂ ਲਈ। ਤੂੰ ਇਸ ਨੂੰ ਫਾਲਤੂ ਕੰਮ ਸਮਝਦਾ? ਅਮਨ ਮੋਬਾਈਲ ਫੋਨ ਕੰਨ ਨੂੰ ਲਾ ਮੁਸਕਰਾਉਂਦਾ ਰਿਹਾ, ਪਰ ਉਸਨੇ ਹਰਮਨ ਦੀ ਗੱਲ ਦਾ ਜਵਾਬ ਨਾ ਦਿੱਤਾ। ਅੱਛਾ, ਛੱਡ ਇਹਨਾਂ ਗੱਲਾਂ ਨੂੰ, ਬਹੁਤ ਦਿਨ ਹੋ ਗਏ ਮਿਲਿਆਂ ਨੂੰ, ਦੱਸ ਕਦੋਂ ਮਿਲੀਏ? ਲੜਾਈ ਕਰਨ ਲਈ ਮਿਲਣਾ? ਉਹ ਨਹੀਂ ਯਾਰ, ਤੈਨੂੰ ਸੌਰੀ ਆਖ ਤਾਂ ਦਿੱਤਾ, ਪਲੀਜ਼ ਮਿਲਣ ਲਈ ਟਾਈਮ ਕੱਢਣਾ। ਤੂੰ ਲੁਧਿਆਣੇ ਕਦੋਂ ਆਉਣਾ? ਮੈਂ ਤਾਂ ਆਈ ਹੋਈ ਹਾਂ, ਅਜੇ ਦੋ ਤਿੰਨ ਦਿਨ ਹੋਰ ਰਹਿਣਾ। ਮੈਂ ਅੱਜ ਡਿਪਾਰਟਮੈਂਟ ਜਾਣਾ ਹੈੱਡ ਨੂੰ ਮਿਲਣ, ਦੁਪਹਿਰੋਂ ਬਾਅਦ ਵਿਹਲਾ ਹੋਵਾਂਗਾ। ਠੀਕ ਹੈ, ਤੂੰ ਵਿਹਲਾ ਹੋ ਕੇ ਮੈਨੂੰ ਫੋਨ ਕਰੀਂ, ਮੈਂ ਦੱਸੂ ਕਿੱਥੇ ਮਿਲਣਾ। ਇਹ ਆਖ ਹਰਮਨ ਨੇ ਫੋਨ ਬੰਦ ਕਰ ਦਿੱਤਾ। ਕੁਝ ਪਲ ਲਈ ਉਹ ਅੱਖਾਂ ਬੰਦ ਕਰ ਲੰਬਾ ਪੈ ਗਿਆ। ਅੱਖਾਂ ਮੀਚਦੇ ਹੀ ਹਰਮਨ ਫੇਰ ਉਸ ਦੇ ਸਾਹਮਣੇ ਆ ਖੜ੍ਹੀ। ਉਦੋਂ ਅਮਨ ਬੀਐਸਸੀ ਭਾਗ ਦੂਜੇ ਦੇ ਆਖਰੀ ਸਮੈਸਟਰ ਦੇ ਪੇਪਰ ਦੇ ਕੇ ਕੁਝ ਦਿਨਾਂ ਲਈ ਵਿਹਲਾ ਸੀ। ਚੱਲ ਦੋ ਚਾਰ ਦਿਨ ਕਿਤੇ ਬਾਹਰ ਘੁੰਮਣ ਚੱਲਦੇ ਹਾਂ। ਅਮਨ ਦੇ ਦੋਸਤਾਂ ਨੇ ਉਸ ਨੂੰ ਸ਼ਿਮਲੇ ਚੱਲਣ ਲਈ ਬਹੁਤ ਜ਼ੋਰ ਲਾਇਆ, ਪਰ ਕੁਝ ਘਰੇਲੂ ਕਾਰਨਾਂ ਕਰਕੇ ਉਹ ਜਾ ਨਹੀਂ ਸੀ ਸਕਿਆ। ਹਾਏ ਅਮਨ, ਕੀ ਕਰ ਰਿਹਾ ਹੈ? ਉਸੇ ਦਿਨ ਦੁਪਹਿਰ ਵੇਲੇ ਹਰਮਨ ਦਾ ਫੋਨ ਆਇਆ। ਅਜੇ ਤਾਂ ਬਿਲਕੁਲ ਵਿਹਲਾ, ਤੂੰ ਆਪਣਾ ਦੱਸ, ਅੱਜ ਸ਼ਾਮੀਂ ਕੋਈ ਪਿਕਚਰ ਦੇਖੀਏ? ਕਿਹੜੀ? ਕੋਈ ਵੀ ਪਿਕਚਰ ਦਾ ਬਹਾਨਾ ਹੈ, ਦੋ ਘੜੀਆਂ ਮਿਲ ਕੇ ਬੈਠਣ ਦਾ ਸਬੱਬ ਬਣ ਜੂ। ਉਹ ਚੱਲ ਠੀਕ ਆ। ਹਰਮਨ ਨਾਲ ਦੋ ਘੜੀਆਂ ਬੈਠੇ ਰਹਿਣ ਬਾਰੇ ਸੋਚ ਅਮਨ ਦਾ ਮਨ ਸਵਾਦ ਸਵਾਦ ਹੋ ਗਿਆ। ਸਾਢੇ ਤਿੰਨ ਵਜੇ ਆਰਤੀ ਪੈਲੇਸ ਪਹੁੰਚਣਾ ਹੈ, ਕੋਈ ਬਹਾਨਾ ਨਹੀਂ ਚੱਲੇਗਾ। ਫਿਰ ਉਸ ਨੂੰ ਯਾਦ ਆਇਆ ਕਿ ਉਸਨੇ ਤਾਂ ਉਸ ਦਿਨ ਦੁਪਹਿਰ ਤੋਂ ਬਾਅਦ ਆਪਣੀ ਮਾਂ ਨੂੰ ਮਿਲਣ ਧਨੌਲੇ ਜਾਣਾ ਸੀ। ਕੱਲ੍ਹ ਨੂੰ ਜਾਊਂ ਸਵੇਰੇ ਸਵੇਰੇ। ਇਹ ਸੋਚ ਉਹ ਤਿੰਨ ਵਜੇ ਆਰਤੀ ਪੈਲੇਸ ਪਹੁੰਚ ਗਿਆ। ਇਹ ਆ ਮੇਰੀ ਸਹੇਲੀ ਰਾਜੀ, ਮੇਰੇ ਨਾਲ ਹੀ ਪੜ੍ਹਦੀ ਹੈ।
ਅੱਠ ਦਸ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਪਹੁੰਚੀ ਹਰਮਨ ਨੇ ਆਪਣੇ ਨਾਲ ਆਈ ਆਪਣੀ ਸਹੇਲੀ ਦੀ ਜਾਣ ਪਛਾਣ ਅਮਨ ਨਾਲ ਕਰਵਾਈ। ਇਹ ਰਾਜੀ ਨੂੰ ਨਾਲ ਲੈ ਕੇ ਕਿਉਂ ਆਈ ਹੈ? ਇਹ ਸੋਚ ਇੱਕ ਪਲ ਲਈ ਅਮਨ ਖਿੱਝ ਗਿਆ, ਪਰ ਅਗਲੇ ਹੀ ਛਿਨ ਕੁਝ ਸੋਚ ਉਸਨੇ ਗੁੱਸਾ ਛੰਡ ਦਿੱਤਾ। ਪੂਰੀ ਫਿਲਮ ਦੌਰਾਨ ਹਰਮਨ ਨੇ ਅਮਨ ਦਾ ਹੱਥ ਆਪਣੇ ਹੱਥ ਵਿੱਚ ਫੜੀ ਰੱਖਿਆ। ਜਦ ਵੀ ਕੋਈ ਪਿਆਰ ਮੁਹੱਬਤ ਦਾ ਦ੍ਰਿਸ਼ ਆਉਂਦਾ ਤਾਂ ਉਦੋਂ ਹੀ ਉਹ ਅਮਨ ਦੇ ਲਾਗੇ ਨੂੰ ਹੋ ਉਸ ਦੇ ਕੰਨ ਵਿੱਚ ਕੁਝ ਨਾ ਕੁਝ ਆਖ ਦਿੰਦੀ। ਇਸ ਤਰ੍ਹਾਂ ਕਰਦਿਆਂ ਹਰਮਨ ਦੇ ਤੇਜ਼-ਤੇਜ਼ ਚੱਲਦੇ ਸਾਹਾਂ ਨੂੰ ਅਮਨ ਨੇ ਆਪਣੇ ਚਿਹਰੇ ਉੱਤੇ ਕਈ ਵਾਰ ਮਹਿਸੂਸ ਕੀਤਾ। ਇੱਕ ਵਾਰ ਤਾਂ ਹਰਮਨ ਦਾ ਚਿਹਰਾ ਆਪਣੇ ਚਿਹਰੇ ਦੇ ਬਹੁਤ ਹੀ ਨਜ਼ਦੀਕ ਹੋਣ ਤੇ ਅਮਨ ਦਾ ਦਿਲ ਕੀਤਾ ਕਿ ਉਸ ਦੀ ਗਰਦਨ ਦੇ ਦੁਆਲੇ ਆਪਣੀ ਬਾਂਹ ਵੱਲ ਉਸ ਦੇ ਚਿਹਰੇ ਨੂੰ ਚੁੰਮ ਲਵੇ, ਪਰ ਹਰਮਨ ਦੇ ਨਾਲ ਦੀ ਸੀਟ ਉੱਤੇ ਉਸ ਦੀ ਸਹੇਲੀ ਬੈਠੀ ਹੋਣ ਕਾਰਨ ਅਮਨ ਕੋਲੋਂ ਆਪਣੇ ਦਿਲ ਦੀ ਆਖੀ ਗੱਲ ਮੰਨੀ ਨਾ ਗਈ। ਕਿਸ ਤਰ੍ਹਾਂ ਦੀ ਲੱਗੀ ਫਿਲਮ? ਫਿਲਮ ਖਤਮ ਹੋਣ ਤੇ ਜਦੋਂ ਉਹ ਸਿਨੇਮਾ ਹਾਲ ਅੰਦਰੋਂ ਬਾਹਰ ਨਿਕਲੇ ਤਾਂ ਹਰਮਨ ਨੇ ਸ਼ਰਾਰਤੀ ਹਾਸਾ ਹੱਸਦਿਆਂ ਅਮਨ ਨੂੰ ਪੁੱਛਿਆ, ਤੇਰੇ ਨੇੜੇ ਹੋਣ ਕਾਰਨ ਪਰਦੇ ਵੱਲ ਤਾਂ ਮੇਰਾ ਧਿਆਨ ਗਿਆ ਹੀ ਨਹੀਂ। ਇਹ ਗੱਲ ਉਹ ਹਰਮਨ ਨੂੰ ਆਖਣੀ ਚਾਹੁੰਦਾ ਸੀ, ਪਰ ਲਗਾਤਾਰ ਰਾਜੀ ਦੀਆਂ ਅੱਖਾਂ ਆਪਣੇ ਚਿਹਰੇ ਉੱਤੇ ਟਿਕੀਆਂ ਮਹਿਸੂਸ ਕਰਕੇ ਉਹ ਸਿਰਫ ਹਲਕਾ ਜਿਹਾ ਮੁਸਕਰਾਇਆ ਹੀ। ਕਿਤੇ ਬੈਠ ਕੌਫੀ ਨਾ ਪੀਤੀ ਜਾਏ? ਉਹਨਾਂ ਦੋਵਾਂ ਨੂੰ ਆਪਣੇ ਚਿਹਰੇ ਵੱਲ ਦੇਖਣ ਲੱਗ ਪਈਆਂ ਦੇਖ ਅਮਨ ਨੇ ਹਰਮਨ ਨੂੰ ਪੁੱਛਿਆ, ਮੇਰੇ ਮੰਮੀ ਡੈਡੀ ਨੇ ਸ਼ਾਮ ਨੂੰ ਜਨਤਾ ਨਗਰ ਕਿਸੇ ਦੇ ਘਰ ਜਾਣਾ ਹੈ। ਫਿਲਮ ਖਤਮ ਹੁੰਦੇ ਹੀ ਉਹਨਾਂ ਨੇ ਮੈਨੂੰ ਘਰ ਪਹੁੰਚਣ ਲਈ ਆਖਿਆ। ਹੁਣ ਤੱਕ ਤਾਂ ਉਹ ਚਲੇ ਵੀ ਗਏ ਹੋਣੇ ਨੇ, ਕਿਉਂ ਨਾ ਆਪਾਂ ਮੇਰੇ ਘਰ ਚੱਲੀਏ, ਕਾਫੀ ਮੈਂ ਬਣਾ ਕੇ ਪਿਆਊਂ, ਨਾਲੇ ਉਹਨਾਂ ਦੇ ਵਾਪਸ ਆਉਣ ਤੱਕ ਮੇਰਾ ਮਨ ਲੱਗਿਆ ਰਹੂ। ਘੜੀ ਵੱਲ ਦੇਖਦਿਆਂ ਰਾਜੀ ਨੇ ਅਮਨ ਨੂੰ ਪੁੱਛਿਆ। ਹਰਮਨ ਨੂੰ ਪੁੱਛ ਲੈ। ਰਾਜੀ ਨੂੰ ਆਪਣੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਦਿਆਂ ਦੇਖ ਅਮਨ ਨੇ ਜਵਾਬ ਦਿੱਤਾ, ਹਰਮਨ ਤਾਂ ਤਿਆਰ ਹੈ, ਤੁਸੀਂ ਆਪਣਾ ਦੱਸੋ। ਰਾਜੀ ਦਾ ਅਗਲਾ ਸਵਾਲ ਸੀ। ਅਮਨ ਵੀ ਚੱਲੇਗਾ? ਅਮਨ ਦੇ ਚਿਹਰੇ ਵੱਲ ਸ਼ਰਾਰਤੀ ਨਜ਼ਰਾਂ ਨਾਲ ਦੇਖ ਹਰਮਨ ਬੋਲੀ। ਆਟੋ ਰਿਕਸ਼ਾ ਲੈ ਉਹ ਤਿੰਨੋਂ ਰਾਜੀ ਦੇ ਪੱਖੋਵਾਲ ਰੋਡ ਉਤਲੇ ਘਰ ਪਹੁੰਚ ਗਏ। ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ ਆ। ਉਹਨਾਂ ਨੂੰ ਡਰਾਇੰਗ ਰੂਮ ਅੰਦਰ ਬੈਠਣ ਦਾ ਇਸ਼ਾਰਾ ਕਰਕੇ ਰਾਜੀ ਬਾਹਰ ਵੱਲ ਤੁਰ ਪਈ। ਪਹਿਲਾਂ ਅਮਨ ਨੂੰ ਆਪਣਾ ਘਰ ਤਾਂ ਦਿਖਾ ਦੇ, ਕਾਫੀ ਦਾ ਕੀ ਆ, ਬਾਅਦ ਵਿੱਚ ਪੀ ਲਵਾਂਗੇ। ਇੱਕ ਟਰੇ ਵਿੱਚ ਪਾਣੀ ਦੇ ਗਲਾਸ ਲੈ ਆਈ ਰਾਜੀ ਨੂੰ ਹਰਮਨ ਨੇ ਆਖਿਆ, ਪਹਿਲਾਂ ਕਾਫੀ ਪੀਂਦੇ ਹਾਂ, ਘਰ ਬਾਅਦ ਚ ਦਿਖਾਉਂਗੀ। ਪਾਣੀ ਪਿਲਾਉਣ ਤੋਂ ਬਾਅਦ ਉਹ ਰਸੋਈ ਵੱਲ ਨੂੰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਹਰਮਨ ਸੋਫੇ ਉੱਤੇ ਬੈਠੇ ਅਮਨ ਦੇ ਹੋਰ ਲਾਗੇ ਹੋ ਗਈ। ਕਮਰੇ ਅੰਦਰਲੀ ਇੱਕ ਇੱਕ ਚੀਜ਼ ਦੇ ਉੱਤੋਂ ਦੀ ਘੁੰਮਦੀ ਅਮਨ ਦੀ ਨਿਗਾਹ ਜਦੋਂ ਹਰਮਨ ਦੇ ਚਿਹਰੇ ਉੱਤੇ ਆ ਕੇ ਅਟਕ ਗਈ ਤਾਂ ਉਦੋਂ ਤੱਕ ਸਰਕਦੀ ਸਰਕਦੀ ਉਹ ਅਮਨ ਦੇ ਬਿਲਕੁਲ ਨਾਲ ਲੱਗ ਚੁੱਕੀ ਸੀ। ਬੈਠੇ ਬੈਠਿਆਂ ਹਰਮਨ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਕਿ ਝਟਕੇ ਨਾਲ ਉੱਠ ਕੇ ਖੜੇ ਹੁੰਦਿਆਂ ਉਸਨੇ ਇੱਕ ਪਲ ਲਈ ਖੁੱਲ੍ਹੇ ਦਰਵਾਜ਼ੇ ਵਿੱਚੋਂ ਦੀ ਬਾਹਰ ਵੱਲ ਦੇਖਿਆ, ਫਿਰ ਕਾਹਲੀ ਨਾਲ ਅਮਨ ਦੀ ਗਰਦਨ ਦੁਆਲੇ ਆਪਣੀਆਂ ਬਾਹਾਂ ਵੱਲ ਉਸ ਦੇ ਬੁੱਲ ਚੁੰਮ ਲਏ। ਇਹ ਸਭ ਕੁਝ ਇੰਨੀ ਤੇਜ਼ੀ ਨਾਲ ਵਾਪਰਿਆ ਕਿ ਅਮਨ ਨੂੰ ਕੁਝ ਵੀ ਪਤਾ ਨਾ ਲੱਗਿਆ ਕਿ ਇਹ ਕਿਵੇਂ ਹੋ ਗਿਆ। ਲਓ ਪਹਿਲਾਂ ਮੂੰਹ ਮਿੱਠਾ ਕਰੋ। ਕਾਫੀ ਲਿਆਉਣ ਤੋਂ ਪਹਿਲਾਂ ਰਾਜੂ ਨੇ ਬਰਫੀ ਵਾਲੀ ਪਲੇਟ ਉਹਨਾਂ ਦੇ ਅੱਗੇ ਰੱਖ ਦਿੱਤੀ। ਮੈਂ ਤਾਂ ਮੂੰਹ ਮਿੱਠਾ ਕਰ ਲਿਆ। ਪਲੇਟ ਰੱਖ ਕੇ ਮੁੜ ਗਈ ਰਾਜੀ ਨੂੰ ਦੇਖ ਹਰਮਨ ਨੇ ਅਮਨ ਦੇ ਚਿਹਰੇ ਵੱਲ ਦੇਖ ਮਿੰਨਾ ਮਿੰਨਾ ਮੁਸਕਰਾਉਂਦਿਆਂ ਇਹ ਬੋਲ ਆਖੇ, ਬੜੀ ਸ਼ਰਾਰਤੀ ਆ, ਆਪਣੇ ਚਿਹਰੇ ਵੱਲ ਨੂੰ ਦੇਖ ਮੁਸਕਰਾ ਰਹੀ ਹਰਮਨ ਬਾਰੇ ਅਮਨ ਨੇ ਮਨ ਹੀ ਮਨ ਸੋਚਿਆ। ਕੌਫੀ ਪੀਂਦਿਆਂ ਉਹ ਦੋਵੇਂ ਆਪਸ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਕਰਦੀਆਂ ਵਿੱਚ ਵਿੱਚ ਦੀ ਅਮਨ ਦੇ ਚਿਹਰੇ ਵੱਲ ਦੇਖ ਮੁਸਕਰਾ ਵੀ ਰਹੀਆਂ ਸਨ। ਅਮਨ ਉਹਨਾਂ ਦੋਵਾਂ ਦੀਆਂ ਸਭ ਹਰਕਤਾਂ ਨੂੰ ਤਾੜੀ ਜਾ ਰਿਹਾ ਸੀ। ਤੂੰ ਛੇਤੀ ਛੇਤੀ ਅਮਨ ਨੂੰ ਆਪਣਾ ਘਰ ਦਿਖਾ ਦੇ, ਮੈਂ ਵਾਪਸ ਆਪਣੇ ਘਰ ਵੀ ਜਾਣਾ ਹੈ। ਜਲਦੀ ਜਲਦੀ ਕਾਫੀ ਖਤਮ ਕਰ, ਹਰਮਨ ਬੋਲੀ। ਕੱਲੇ ਅਮਨ ਨੂੰ ਹੀ ਦਿਖਾਵਾਂ? ਖਾਲੀ ਕੱਪ ਰਸੋਈ ਵੱਲ ਲੈ ਕੇ ਜਾਣ ਤੋਂ ਪਹਿਲਾਂ ਰਾਜੀ ਨੇ ਹਰਮਨ ਨੂੰ ਪੁੱਛਿਆ। ਮੈਂ ਤਾਂ ਪਹਿਲਾਂ ਵੀ ਕਈ ਵਾਰ ਦੇਖ ਚੁੱਕੀ ਹਾਂ, ਪਰ ਅਮਨ ਹੀ ਤੇਰੇ ਘਰ ਪਹਿਲੀ ਵਾਰ ਆਇਆ ਹੈ। ਹਰਮਨ ਦਾ ਜਵਾਬ ਸੁਣ ਉਹ ਕਾਹਲੀ ਨਾਲ ਰਸੋਈ ਅੰਦਰ ਕੱਪ ਰੱਖਣ ਚਲੀ ਗਈ। ਡਰਾਇੰਗ ਰੂਮ ਤੋਂ ਸ਼ੁਰੂ ਹੋ ਕੇ ਰਾਜੀ ਆਪਣੇ ਘਰ ਦੇ ਕੱਲੇ-ਕੱਲੇ ਕਮਰੇ ਅੰਦਰ ਉਹਨਾਂ ਨੂੰ ਲੈ ਕੇ ਗਈ। ਕਮਰਿਆਂ ਅੰਦਰਲੀ ਇੱਕ ਇੱਕ ਚੀਜ਼ ਬਾਰੇ ਉਹ ਉਹਨਾਂ ਨੂੰ ਦੱਸਦੀ ਰਹੀ। ਹਰਮਨ ਵਿੱਚ ਵਿੱਚ ਦੀ ਕੋਈ ਗੱਲ ਕਰਕੇ ਰਾਜੀ ਨੂੰ ਹਸਾ ਦਿੰਦੀ, ਪਰ ਇਸ ਸਾਰੇ ਸਮੇਂ ਦੌਰਾਨ ਅਮਨ ਚੁੱਪ ਹੀ ਰਿਹਾ। ਉਹ ਕਮਰਿਆਂ ਅੰਦਰਲੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ, ਪਰ ਅਮਨ ਨੇ ਉਹਨਾਂ ਬਾਰੇ ਆਪਣਾ ਕੋਈ ਵੀ ਵਿਚਾਰ ਹਰਮਨ ਹੋਰਾਂ ਨਾਲ ਸਾਂਝਾ ਨਾ ਕੀਤਾ। ਤੇ ਇਹ ਮੇਰਾ ਕਮਰਾ ਹੈ। ਘਰ ਅੰਦਰਲੇ ਸਾਰੇ ਕਮਰਿਆਂ ਦੇ ਵਿੱਚੋਂ ਦੀ ਘੁੰਮਦੀ ਘੁਮਾਉਂਦੀ ਰਾਜੀ ਅੰਤ ਉਸ ਨੂੰ ਆਪਣੇ ਕਮਰੇ ਅੰਦਰ ਲੈ ਗਈ। ਇੱਥੇ ਮੈਂ ਪੜ੍ਹਦੀ ਲਿਖਦੀ ਹਾਂ ਤੇ ਇੱਥੇ ਹੀ ਸੌਂਦੀ ਹਾਂ। ਡਬਲ ਬੈੱਡ ਦੀ ਇੱਕ ਨੁੱਕਰੇ ਇਕੱਠੀਆਂ ਕਰਕੇ ਰੱਖੀਆਂ ਹੋਈਆਂ ਕਿਤਾਬਾਂ ਵੱਲ ਇਸ਼ਾਰਾ ਕਰਕੇ ਰਾਜੀ ਬੋਲੀ। ਅਮਨ ਨੇ ਅੱਗੇ ਹੋ ਕੇ ਬੈੱਡ ਉੱਤੇ ਪਈਆਂ ਕਿਤਾਬਾਂ ਵਿੱਚੋਂ ਇੱਕ ਕਿਤਾਬ ਚੁੱਕ ਉਸ ਦੇ ਕੁਝ ਪੰਨੇ ਪਲਟ ਕੇ ਦੇਖਿਆ ਤੇ ਝੱਟ ਹੀ ਕਿਤਾਬ ਪਹਿਲੀ ਥਾਵੇਂ ਵਾਪਸ ਰੱਖ ਦਿੱਤੀ। ਆਲੇ ਦੁਆਲੇ ਘੁੰਮਦੀ ਉਸ ਦੀ ਨਜ਼ਰ ਸਾਹਮਣੇ ਕੰਧ ਉੱਤੇ ਲਟਕਦੀ ਸ਼ੋਭਾ ਸਿੰਘ ਆਰਟਿਸਟ ਦੀ ਬਣਾਈ ਸੋਹਣੀ ਮਹੀਵਾਲ ਦੀ ਤਸਵੀਰ ਉੱਤੇ ਜਾ ਅਟਕ ਗਈ। ਆਪਣੇ ਕਮਰੇ ਅੰਦਰਲੀ ਇੱਕ ਇੱਕ ਚੀਜ਼ ਨੂੰ ਦਿਖਾਉਂਦੀ ਰਾਜੀ ਹੌਲੀ-ਹੌਲੀ ਕਦਮ ਪੁੱਟਦੀ ਦਰਵਾਜ਼ਿਓਂ ਬਾਹਰ ਜਾਣ ਲੱਗੀ ਤਾਂ ਇੱਕ ਵਾਰ ਫੇਰ ਅੰਦਰਲੀਆਂ ਚੀਜ਼ਾਂ ਨੂੰ ਅਮਨ ਨਵੇਂ ਸਿਰਿਓਂ ਧਿਆਨ ਨਾਲ ਦੇਖਣ ਲੱਗ ਪਿਆ। ਡਬਲ ਬੈੱਡ ਦੇ ਬਿਲਕੁਲ ਸਾਹਮਣੇ ਲਟਕਦੀ ਸੋਹਣੀ ਮਹੀਵਾਲ ਦੀ ਤਸਵੀਰ ਅੱਗੇ ਜਾ ਕੇ ਉਸ ਦੇ ਕਦਮ ਰੁਕੇ। ਕਾਲੀ ਬੋਲੀ ਹਨੇਰੀ ਰਾਤ, ਪਰ ਵਗਦਾ ਝਨਾਂ ਤੇ ਪਾਣੀ ਦੀਆਂ ਲਹਿਰਾਂ ਦੇ ਨਾਲ ਘੜੇ ਉੱਤੇ ਤਰਦੀ ਜਾ ਰਹੀ ਸੋਹਣੀ। ਇੱਕ ਪਲ ਅਮਨ ਨੂੰ ਲੱਗਿਆ ਜਿਵੇਂ ਉਹ ਸਭ ਕੁਝ ਸੱਚਮੁੱਚ ਹੀ ਉਸ ਦੀਆਂ ਅੱਖਾਂ ਅੱਗੇ ਸਾਕਾਰ ਹੋ ਗਿਆ ਹੋਵੇ। ਉਸ ਤਸਵੀਰ ਵਿੱਚ ਗੁਆਚੇ ਖੜੇ ਅਮਨ ਨੂੰ ਦੇਖ ਹਰਮਨ ਵੀ ਉਸ ਦੇ ਲਾਗੇ ਜਾ ਖੜੀ, ਪਰ ਅਮਨ ਨੂੰ ਇਸ ਬਾਰੇ ਬਿਲਕੁਲ ਵੀ ਪਤਾ ਨਾ ਲੱਗਿਆ, ਕਿਉਂਕਿ ਉਸ ਪਲ ਤਾਂ ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਸੱਚਮੁੱਚ ਹੀ ਝਨਾਂ ਦੇ ਕੰਢੇ ਖੜਾ ਹੋਵੇ। ਪਲ ਦੀ ਪਲ ਅਮਨ ਨੂੰ ਲੱਗਿਆ ਜਿਵੇਂ ਪਾਣੀ ਨਾਲ ਭਿੱਜੇ ਅੰਗਾਂ ਵਾਲੀ ਸੋਹਣੀ ਨੇ ਨਦੀ ਵਿੱਚੋਂ ਬਾਹਰ ਨਿਕਲ ਉਸ ਦੇ ਪਿੰਡੇ ਦੁਆਲੇ ਆਪਣੀਆਂ ਬਾਹਾਂ ਵੱਲ ਲਈਆਂ ਹੋਣ। ਉਸ ਤੋਂ ਅਗਲੇ ਪਲ ਉਸ ਨੂੰ ਲੱਗਿਆ ਜਿਵੇਂ ਉਹ ਵੀ ਸੋਹਣੀ ਦੇ ਨਾਲ ਹੀ ਪਾਣੀ ਵਿੱਚ ਤੈਰਨ ਲੱਗ ਪਿਆ ਹੋਵੇ। ਪਾਣੀ ਦੇ ਛਿੱਟੇ ਉਸ ਦੇ ਚਿਹਰੇ ਤੇ ਸੁੱਟ ਉਹ ਪੂਰੀ ਦੀ ਪੂਰੀ ਉਸ ਦੇ ਪਿੰਡੇ ਦੁਆਲੇ ਲਿਪਟ ਗਈ। ਅਚਾਨਕ ਤੇਜ਼-ਤੇਜ਼ ਚੱਲਣ ਲੱਗ ਪਈਆਂ ਹਵਾਵਾਂ ਕਾਰਨ ਪਾਣੀ ਦੀਆਂ ਛੱਲਾਂ ਬਹੁਤ ਉੱਚੀਆਂ-ਉੱਚੀਆਂ ਉੱਠਣ ਲੱਗੀਆਂ। ਪਾਣੀ ਦੀਆਂ ਉਹਨਾਂ ਛੱਲਾਂ ਵਿੱਚ ਜਿਵੇਂ ਸੋਹਣੀ ਬੁਰੀ ਤਰ੍ਹਾਂ ਘਿਰ ਗਈ ਹੋਵੇ, ਉਸ ਨੂੰ ਘੜਾ ਖੁਰਦਾ ਜਾਪ ਰਿਹਾ ਲੱਗਿਆ, ਕਿਉਂਕਿ ਉਹ ਪਾਣੀ ਦੇ ਹੇਠਾਂ ਹੀ ਹੇਠਾਂ ਲਹਿੰਦੀ ਜਾ ਰਹੀ ਸੀ। ਮਾਹੀ ਮੈਨੂੰ ਬਚਾ ਲੈ, ਮੈਂ ਡੁੱਬ ਰਹੀ ਹਾਂ।
ਡੂੰਘੇ ਪਾਣੀਆਂ ਵਿੱਚ ਲਹਿੰਦੀ ਜਾ ਰਹੀ ਸੋਹਣੀ ਦੀ ਆਵਾਜ਼ ਉਸ ਦੇ ਕੰਨੀਂ ਪਈ। ਮੈਂ ਤਾਂ ਆਪ ਤੇਰੇ ਘੜੇ ਵਾਂਗ ਹੀ ਖੁਰ ਰਿਹਾਂ। ਆਵਾਜ਼ ਮਾਰ ਉਹ ਸੋਹਣੀ ਨੂੰ ਦੱਸਣਾ ਚਾਹੁੰਦਾ ਸੀ, ਪਰ ਆਵਾਜ਼ ਉਸ ਦੇ ਸੰਘ ਵਿੱਚੋਂ ਬਾਹਰ ਨਹੀਂ ਸੀ ਨਿਕਲ ਰਹੀ। ਉਹ ਪਾਣੀ ਦੇ ਹੇਠਾਂ ਹੀ ਹੇਠਾਂ ਲਹਿੰਦੇ ਜਾ ਰਹੇ ਸਨ, ਪਰ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਦੇ ਪੈਰ ਹੇਠਲੀ ਸਤ੍ਹਾ ਉੱਤੇ ਲੱਗਣਗੇ ਵੀ ਜਾਂ ਨਹੀਂ। ਕੁਝ ਸਮੇਂ ਬਾਅਦ ਤੇਜ਼ ਚਲਦੀਆਂ ਹਵਾਵਾਂ ਵਗਣੋਂ ਬੰਦ ਹੋ ਗਈਆਂ। ਝਨਾਂ ਦੇ ਪਾਣੀ ਵਿੱਚ ਛੱਲਾਂ ਦਾ ਉੱਠਣਾ ਵੀ ਰੁਕ ਗਿਆ। ਸਭ ਪਾਸੇ ਸ਼ਾਂਤੀ ਪਸਰ ਗਈ। ਪਾਣੀ ਦੀਆਂ ਛੱਲਾਂ ਦੇ ਝੰਬੇ ਝਨਾਂ ਦੇ ਕੰਢੇ ਨਿੱਸਲ ਹੋਏ ਪਏ ਸਨ। ਸੁਰਤ ਆਉਣ ਤੇ ਜਦੋਂ ਅਮਨ ਦੀ ਅੱਖ ਖੁੱਲ੍ਹੀ ਤਾਂ ਸਾਹਮਣੇ ਕੰਧ ਉੱਤੇ ਲਟਕਦੀ ਤਸਵੀਰ ਵਿੱਚ ਸੋਹਣੀ ਪਹਿਲਾਂ ਵਾਂਗ ਹੀ ਉੱਥੇ ਸੀ। ਫਿਰ ਝਨਾਂ ਵਿੱਚ ਮੇਰੇ ਨਾਲ ਕੌਣ ਸੀ? ਪਾਣੀ ਦੀਆਂ ਛੱਲਾਂ ਦੇ ਝੰਬੇ ਅਮਨ ਨੇ ਪਾਸਾ ਲੈਣਾ ਚਾਹਿਆ, ਪਰ ਉਸ ਦਾ ਹੱਥ ਆਪਣੇ ਲਾਗੇ ਪਈ ਹਰਮਨ ਦੇ ਪਿੰਡੇ ਨਾਲ ਜਾ ਛੂਹਿਆ। ਬੇਫਿਕਰ ਹੋ ਅੱਖਾਂ ਮੀਚੀ ਪਈ ਬੇਵਸਤਰ ਹਰਮਨ ਅਮਨ ਨੂੰ ਬਹੁਤ ਪਿਆਰੀ ਪਿਆਰੀ ਲੱਗੀ। ਉਸ ਨੂੰ ਆਪਣਾ ਜਿਸਮ ਸਾਹਮਣੇ ਵਗਦੇ ਝਨਾਂ ਵਿੱਚ ਉਤਰ ਕੇ ਤਾਜ਼ਾ ਹੋ ਗਿਆ ਲੱਗਿਆ। ਅਚਾਨਕ ਉਸ ਦੇ ਪਿੰਡੇ ਵਿੱਚ ਕਰੰਟ ਦੀ ਲੀਕ ਜਿਹੀ ਫਿਰ ਗਈ, ਕਿਉਂਕਿ ਉਸ ਸਮੇਂ ਹਰਮਨ ਵਾਂਗ ਉਸ ਦੇ ਆਪਣੇ ਪਿੰਡੇ ਉੱਤੇ ਵੀ ਕੋਈ ਕੱਪੜਾ ਨਹੀਂ ਸੀ। ਦੁਬਾਰਾ ਕਾਫੀ ਬਣਾਵਾਂ? ਆਪਣੇ ਸਿਰ ਦੇ ਖਿਲਰੇ ਵਾਲਾਂ ਨੂੰ ਠੀਕ ਕਰ ਕਮਰਿਓਂ ਬਾਹਰ ਆਈ ਹਰਮਨ ਨੂੰ ਰਾਜੀ ਨੇ ਮੁਸਕਰਾ ਕੇ ਪੁੱਛਿਆ। ਮੈਂ ਤਾਂ ਪੀਣੀ ਨਹੀਂ, ਆਪਣੇ ਜੀਜੇ ਨੂੰ ਪੁੱਛ ਲੈ। ਆਪਣੇ ਪਿੱਛੇ ਪਿੱਛੇ ਆਉਂਦੇ ਅਮਨ ਵੱਲ ਟੇਢਾ ਜਿਹਾ ਦੇਖ ਹਰਮਨ ਨੇ ਜਵਾਬ ਦਿੱਤਾ। ਥੱਕੇ ਥੱਕੇ ਲੱਗ ਰਹੇ ਹੋ, ਆਖੋ ਤਾਂ ਕਾਫੀ ਬਣਾ ਦਿੰਨੀ ਆ। ਰਾਜੀ ਦਾ ਤਿੱਖਾ ਤੀਰ ਉਹਨਾਂ ਦੋਵਾਂ ਦੀਆਂ ਬੱਖੀਆਂ ਵਿੱਚ ਜਾ ਵੱਜਿਆ। ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਅਮਨ ਤਾਂ ਕੁਝ ਨਾ ਬੋਲਿਆ, ਪਰ ਹਰਮਨ ਨੇ ਕਰੜੇ ਬੋਲੀਂ ਜਵਾਬ ਦਿੱਤਾ। ਹੋਸਟਲ ਦੇ ਕਮਰੇ ਵਿੱਚ ਬੈੱਡ ਉੱਤੇ ਅੱਖਾਂ ਮੀਚੀ ਪਏ ਅਮਨ ਦੀਆਂ ਅੱਖਾਂ ਅੱਗੋਂ ਦੀ ਹੋਏ ਬੀਤੇ ਦੇ ਇਹ ਦ੍ਰਿਸ਼ ਸਾਕਾਰ ਹੋਏ ਸਨ, ਜਿਨ੍ਹਾਂ ਨੂੰ ਦੇਖ ਕੁਝ ਪਲਾਂ ਲਈ ਮਸਤੀ ਉਸ ਦੇ ਜ਼ਿਹਨ ਉੱਤੇ ਭਾਰੀ ਹੋਈ ਰਹੀ। ਉਸ ਸਮੇਂ ਤੱਕ ਵੀ ਹਲਕਾ ਹਲਕਾ ਨਸ਼ਾ ਉਸ ਦੀਆਂ ਅੱਖਾਂ ਵਿੱਚ ਤੈਰ ਰਿਹਾ ਸੀ। ਉਸ ਪਲ ਉਸ ਨੂੰ ਲੱਗਿਆ ਜਿਵੇਂ ਇੱਕ ਵਾਰ ਫਿਰ ਉਹ ਪੂਰੇ ਦਾ ਪੂਰਾ ਝਨਾਂ ਉਸ ਦੇ ਸਾਹਮਣੇ ਵਿੱਚ ਵਗਣ ਲੱਗ ਪਿਆ ਹੋਵੇ, ਜਿਸ ਦੇ ਪਾਣੀ ਉਸ ਨੂੰ ਆਪਣੇ ਵਿੱਚ ਉਤਰਨ ਲਈ ਬੁਲਾ ਰਹੇ ਹੋਣ। ਬੋਟਨੀ ਡਿਪਾਰਟਮੈਂਟ ਵਿੱਚ ਆਪਣੇ ਗਾਈਡ ਨਾਲ ਕੀਤੇ ਕੰਮ ਬਾਰੇ ਡਿਸਕਸ ਕਰਦਿਆਂ ਦੁਪਹਿਰਾ ਢਲ ਗਿਆ। ਅਸਲ ਵਿੱਚ ਉਹ ਵਿਸ਼ਾ ਹੀ ਬਹੁਤ ਧਿਆਨ ਮੰਗਦਾ ਸੀ। ਉਸ ਵਿਸ਼ੇ ਦੇ ਇੱਕ ਇੱਕ ਪਹਿਲੂ ਬਾਰੇ ਅਮਨ ਨੇ ਆਪਣੇ ਗਾਈਡ ਨਾਲ ਖੁੱਲ੍ਹ ਕੇ ਆਪਣੇ ਵਿਚਾਰ ਸਾਂਝੇ ਕੀਤੇ। ਕਈ ਨੁਕਤਿਆਂ ਬਾਰੇ ਕਿੰਤੂ ਪਰੰਤੂ ਵੀ ਹੋਏ ਅਤੇ ਕਈਆਂ ਬਾਰੇ ਸ਼ਲਾਘਾ ਦੇ ਸ਼ਬਦ ਵੀ ਸੁਣਨ ਲਈ ਮਿਲੇ। ਕੁਝ ਰਿਪੋਰਟਾਂ ਦੇ ਨਤੀਜੇ ਡਾਊਟਫੁਲ ਲੱਗੇ। ਦੋ ਪਿੰਡਾਂ ਤੋਂ ਇਕੱਠੇ ਕੀਤੇ ਤੱਥ ਵੀ ਕੁਝ ਹੋਰ ਸਪਸ਼ਟੀਕਰਨ ਮੰਗਦੇ ਸਨ। ਉਸ ਕੰਮ ਲਈ ਅਮਨ ਨੂੰ ਇੱਕ ਦੋ ਵਾਰ ਫਿਰ ਉਹਨਾਂ ਪਿੰਡਾਂ ਵਿੱਚ ਜਾਣਾ ਪੈਣਾ ਸੀ। ਉਸ ਸਮੇਂ ਦੌਰਾਨ ਹੀ ਦੋ ਵਾਰ ਹਰਮਨ ਦਾ ਫੋਨ ਆਇਆ, ਪਰ ਅਮਨ ਨੇ ਦੋਵੇਂ ਵਾਰ ਹੀ ਫੋਨ ਅਟੈਂਡ ਨਾ ਕੀਤਾ। ਪਤਾ ਨਹੀਂ ਕਿਉਂ ਉਹ ਹਰਮਨ ਦਾ ਫੋਨ ਚੁੱਕਣਾ ਚਾਹੁੰਦੇ ਹੋਣ ਤੇ ਵੀ ਚੁੱਕ ਨਾ ਸਕਿਆ। ਉਸ ਸਮੇਂ ਸ਼ਾਮ ਦੇ ਸਾਢੇ ਚਾਰ ਵਜੇ ਸਨ ਜਦੋਂ ਅਮਨ ਆਪਣਾ ਕੰਮ ਸਮੇਟ ਗਾਈਡ ਦੇ ਕਮਰੇ ਅੰਦਰੋਂ ਬਾਹਰ ਨਿਕਲਿਆ। ਜ਼ਿਹਨੀ ਤੌਰ ਤੇ ਉਹ ਇੰਨਾ ਥੱਕ ਗਿਆ ਸੀ ਕਿ ਉਹ ਆਪਣੇ ਹੋਸਟਲ ਦੇ ਕਮਰੇ ਅੰਦਰ ਜਾ ਇੱਕ ਤਰ੍ਹਾਂ ਨਾਲ ਬੈੱਡ ਉੱਤੇ ਡਿੱਗ ਹੀ ਪਿਆ।
ਕਿਉਂਕਿ ਉਸ ਸਮੇਂ ਉਸ ਦਾ ਕਿਸੇ ਵੀ ਹੋਰ ਪਾਸੇ ਜਾਣ ਦਾ ਮਨ ਨਹੀਂ ਸੀ ਕਰ ਰਿਹਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।